ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਹੀ ਆਲੂ ਸੇਵ ਭੁਜੀਆ। ਬਹੁਤ ਹੀ ਕੁਰਕਰੀਆਂ ਕਰਾਰੀਆਂ ਇਹ ਬਣ ਕੇ ਤਿਆਰ ਹੁੰਦੀਆਂ ਹੈ ਤੇ ਆਪਾਂ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਲਾਸਟ ਤੱਕ ਦੇਖਿਓ। ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਇਹ ਆਲੂ ਸੇਵ ਭੁਜੀਆ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ। ਇਹ ਬਣਾਉਣ ਦੇ ਲਈ ਇੱਥੇ ਮੈਂ ਉਬਲੇ ਹੋਏ ਆਲੂ ਲਏ ਆ, 6-7 ਆਲੂ ਜਿਹੜੇ ਮੈਂ ਲਏ ਆ, ਛੋਟੇ ਸਾਈਜ਼ ਦੇ ਆਲੂ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ। ਆਲੂ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਉਬਲੇ ਹੋਏ ਹੋਣੇ ਚਾਹੀਦੇ ਆ। ਜਿਹੜਾ ਬਰੀਕ ਵਾਲਾ ਕੱਦੂਕਸ ਹੈ, ਇਹਦੇ ਨਾਲ ਆਪਾਂ ਆਲੂ ਜਿਹੜੇ ਕੱਦੂਕਸ ਕਰਨੇ ਆ। ਇਹਦੇ ਵਿੱਚ ਮੋਟਾ ਪੀਸ ਇਹਦਾ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇਕਰ ਇਹਦਾ ਮੋਟਾ ਪੀਸ ਰਹਿ ਗਿਆ ਤਾਂ ਸੇਵ ਜਿਹੜੀ ਹੈ, ਸੇਵੀਆਂ ਜਿਹੜੀਆਂ ਚੰਗੀਆਂ ਨਹੀਂ ਬਣਨਗੀਆਂ। ਇਸ ਕਾਰਨ ਆਲੂ ਜਿਹੜੇ ਆ ਚੰਗੀ ਤਰ੍ਹਾਂ ਦੇ ਨਾਲ ਕੱਦੂਕਸ ਕਰਨੇ ਆ। ਜੇਕਰ ਤੁਸੀਂ ਮੈਸ਼ ਕਰਨਾ ਚਾਹੁੰਦੇ ਹੋ ਤਾਂ ਵੀ ਚੰਗੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਮੈਸ਼ ਕਰ ਲਿਓ। ਮੋਟਾ ਆਲੂ ਵੀ ਇਹਦੇ ਵਿੱਚ ਬਿਲਕੁਲ ਵੀ ਜਿਹੜਾ ਨਾ ਛੱਡਿਓ। ਤੇ ਆਲੂ ਜਿਹੜੇ ਮੈਂ ਕੱਦੂਕਸ ਕਰਕੇ ਤੁਹਾਨੂੰ ਦਿਖਾ ਰਹੀ ਹਾਂ ਕਿ ਕਿੱਦਾਂ ਇਹਨੂੰ ਕੱਦੂਕਸ ਕਰਨਾ। ਤੁਸੀਂ ਦੇਖ ਸਕਦੇ ਹੋ ਇੱਕਦਮ ਬਰੀਕ ਆਲੂ ਜਿਹੜੇ ਕੱਦੂਕਸ ਹੋ ਗਏ ਆ। ਤਾਂ ਹੁਣ ਆਪਾਂ ਸਾਰੇ ਇਸੇ ਤਰੀਕੇ ਦੇ ਨਾਲ ਕੱਦੂਕਸ ਕਰ ਲਵਾਂਗੇ। ਸਾਰੇ ਆਲੂ ਕੱਦੂਕਸ ਕਰਨ ਤੋਂ ਬਾਅਦ ਇਹਨਾਂ ਨੂੰ ਮੈਂ ਹੱਥ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਮਸਲ ਮਸਲ ਕੇ ਜਿਹੜਾ ਮੈਸ਼ ਕਰ ਲਿਆ। ਹੁਣ ਇਹਦੇ ਵਿੱਚ ਮੈਂ ਪਾ ਰਹੀ ਹਾਂ ਛੋਟੇ ਵਾਲੀਆਂ ਕੜਛੀਆਂ ਜਿਹੜੀਆਂ ਮੈਂ ਲਈਆਂ ਹੋਈਆਂ, 4 ਕੜਛੀਆਂ ਬੇਸਣ ਦੀਆਂ। ਜੇਕਰ ਤੁਸੀਂ ਕੌਲੀ ਨਾਲ ਪਾਉਣਾ ਚਾਹੁੰਦੇ ਹੋ ਤਾਂ 2 ਕੌਲੀਆਂ ਬੇਸਣ ਦੀਆਂ ਪਾ ਲਿਓ। ਤੇ 2 ਚਮਚ ਇਹਦੇ ਵਿੱਚ ਪਾਵਾਂਗੇ ਚੌਲਾਂ ਦਾ ਆਟਾ। ਚੌਲਾਂ ਦੇ ਆਟੇ ਨਾਲ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ, ਇਸ ਕਾਰਨ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਰੂਰ ਪਾਉਣਾ। ਤੇ 2 ਕੜਛੀਆਂ ਮੈਂ ਚੌਲਾਂ ਦਾ ਆਟਾ ਜਿਹੜਾ ਪਾਇਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਕੁਝ ਮਸਾਲੇ ਪਾਣੇ ਆ। ਅੱਧਾ ਕੁ ਚਮਚ ਇਹਦੇ ਵਿੱਚ ਅਜਵਾਇਣ ਪਾਵਾਂਗੇ। ਅਜਵਾਇਣ ਨੂੰ ਹੱਥ ਦੇ ਵਿੱਚ ਕਰਸ਼ ਕਰਕੇ ਫਿਰ ਪਾਵਾਂਗੇ, ਇਹਦੇ ਨਾਲ ਫਲੇਵਰ ਵਧੀਆ ਆਉਂਦਾ। ਔਰ ਬੇਸਣ ਵਾਲੀ ਜਦੋਂ ਵੀ ਕੋਈ ਵੀ ਚੀਜ਼ ਘਰ ਦੇ ਵਿੱਚ ਬਣਾਓ ਤਾਂ ਉਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਜ਼ਰੂਰ ਪਾਉਣੀ ਚਾਹੀਦੀ ਹੈ, ਕਿਉਂਕਿ ਡਾਈਜੈਸ਼ਨ ਲਈ ਇਹ ਵਧੀਆ ਹੁੰਦੀ ਹੈ। 1/4 ਚਮਚ ਇਹਦੇ ਵਿੱਚ ਮੈਂ ਲਾਲ ਮਿਰਚਾਂ ਪਾ ਰਹੀ ਹਾਂ। ਅੱਧਾ ਕੁ ਚਮਚ ਇਹਦੇ ਵਿੱਚ ਚਾਟ ਮਸਾਲਾ ਪਾਵਾਂਗੇ, ਤੁਸੀਂ ਅਮਚੂਰ ਪਾਊਡਰ ਪਾ ਸਕਦੇ ਹੋ। ਨਮਕ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ, ਮੈਂ ਅੱਧਾ ਚਮਚ ਨਮਕ ਦਾ ਪਾ ਰਹੀ ਹਾਂ। ਅੱਧਾ ਚਮਚ ਇਹਦੇ ਵਿੱਚ ਹਲਦੀ ਪਾਊਡਰ ਪਾਉਣਾ, ਇਹਦੇ ਨਾਲ ਕਲਰ ਵਧੀਆ ਆਏਗਾ। ਹੁਣ ਇਹਦੇ ਵਿੱਚ 2 ਕੁ ਚੁੰਡੀਆਂ ਆਪਾਂ ਪਾਣੀਆਂ ਬੇਕਿੰਗ ਸੋਡਾ ਦੀਆਂ, ਇਹਦੇ ਨਾਲ ਬਹੁਤ ਵਧੀਆ ਫੁੱਲੀਆਂ ਫੁੱਲੀਆਂ ਸੇਵੀਆਂ ਬਣ ਕੇ ਤਿਆਰ ਹੁੰਦੀਆਂ। ਤੇ 2 ਵੱਡੇ ਚਮਚ ਭਰ ਕੇ ਇਹਦੇ ਵਿੱਚ ਆਪਾਂ ਤੇਲ ਪਾਉਣਾ। ਤੇਲ ਪਾਉਣ ਨਾਲ ਵੀ ਇਹਦਾ ਜਿਹੜਾ ਕ੍ਰਿਸਪੀ ਪਾਣਾ ਬਹੁਤ ਵਧੀਆ ਆਉਂਦਾ, ਇਸ ਕਾਰਨ ਤੇਲ ਥੋੜ੍ਹਾ ਜਿਹਾ ਜ਼ਰੂਰ ਪਾਉਣਾ। ਤਾਂ ਹੁਣ ਆਪਾਂ ਪਹਿਲੇ ਸਾਰੀਆਂ ਸੁੱਕੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਹੱਥ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨੀ ਆਪਾਂ ਇਹ ਸਾਰੀਆਂ ਚੀਜ਼ਾਂ। ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਸੋਫਟ ਜਿਹਾ ਆਟਾ ਲਗਾ ਕੇ ਤਿਆਰ ਕਰਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਓ। ਇਹ ਸੇਵੀਆਂ ਜਿਹੜੀਆਂ ਆਪਾਂ ਬਣਾ ਰਹੇ ਹਾਂ, ਇਹਨਾਂ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਨੂੰ ਤੁਸੀਂ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ, 1 ਮਹੀਨੇ ਤੱਕ ਵੀ ਇਹ ਬਿਲਕੁਲ ਵੀ ਖਰਾਬ ਜਿਹੜੀਆਂ ਨਹੀਂ ਹੁੰਦੀਆਂ। ਅੱਗੇ ਹੋਲੀਆਂ ਆ ਰਹੀਆਂ, ਹੋਲੀਆਂ ਦੇ ਵਿੱਚ ਇਹ ਸੇਵੀਆਂ ਬਹੁਤ ਕੰਮ ਆਉਣ ਵਾਲੀਆਂ। ਤੁਸੀਂ ਘਰ ਦੇ ਵਿੱਚ ਹੀ ਬਹੁਤ ਸੌਖੇ ਤਰੀਕੇ ਦੇ ਨਾਲ ਇਹ ਸੇਵੀਆਂ ਜਿਹੜੀਆਂ ਬਣਾ ਕੇ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ।
ਤੇ ਪਾਣੀ ਜਿਹੜਾ ਪਾਣਾ ਹੈ, ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਸੋਫਟ ਜਿਹਾ ਲਗਾ ਕੇ ਆਟਾ ਜਿਹੜਾ ਇਹਦਾ ਤਿਆਰ ਕਰਨਾ। ਇੱਕਦਮ ਸਾਰਾ ਪਾਣੀ ਇਹਦੇ ਵਿੱਚ ਨਹੀਂ ਪਾਣਾ, ਨਹੀਂ ਤਾਂ ਫਿਰ ਤੁਹਾਨੂੰ ਬੇਸਣ ਹੋਰ ਪਾਉਣਾ ਪਏਗਾ ਤੇ ਫਿਰ ਆਲੂ ਦੀ ਕੁਆਂਟਿਟੀ ਜਿਹੜੀ ਘੱਟ ਜਾਏਗੀ। ਇਸ ਕਾਰਨ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਗੁੰਨਣਾ ਤੁਸੀਂ। ਤੇ ਇਹਨੂੰ ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਜਿਹੜਾ ਮੈਂ ਗੁੰਨ ਕੇ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਜਿਹਾ ਤੇਲ ਲਗਾ ਕੇ ਇਹਨੂੰ ਮੈਂ ਇਕੱਠਾ ਕਰ ਲਿਆ। ਇੱਕਦਮ ਸੋਫਟ ਆਟਾ ਲਗਾ ਕੇ ਜਿਹੜਾ ਤਿਆਰ ਕਰਨਾ। ਆਟਾ ਸਖਤ ਨਹੀਂ ਹੋਣਾ ਚਾਹੀਦਾ, ਕਿਉਂਕਿ ਸੇਵੀਆਂ ਜਿਹੜੀਆਂ ਆਪਾਂ ਮਸ਼ੀਨ ਦੇ ਵਿੱਚ ਬਣਾ ਰਹੇ ਹਾਂ, ਸਖਤ ਆਟਾ ਹੋਏਗਾ ਤੇ ਵਧੀਆ ਨਹੀਂ ਬਣਨਗੀਆਂ। ਜੇਕਰ ਸੋਫਟ ਆਟਾ ਹੋਏਗਾ ਤਾਂ ਬਹੁਤ ਵਧੀਆ ਸੇਵੀਆਂ ਬਣ ਕੇ ਤਿਆਰ ਹੋਣਗੀਆਂ। ਇਹ ਤਾਂ ਮੈਂ ਮਸ਼ੀਨ ਵਾਲੀਆਂ ਦੋ ਜਾਲੀਆਂ ਲਈਆਂ, ਇੱਕ ਮੋਟੀ ਇੱਕ ਪਤਲੀ ਹੈ। ਜਿਹੜੀ ਪਤਲੀ ਵਾਲੀ ਜਾਲੀ ਹੈ, ਇਹਨੂੰ ਆਪਾਂ ਮਸ਼ੀਨ ਦੇ ਵਿੱਚ ਫਿੱਟ ਕਰਨਾ। ਮਸ਼ੀਨ ਨੂੰ ਮੈਂ ਤੇਲ ਦੇ ਨਾਲ ਹਲਕਾ ਜਿਹਾ ਗਰੀਸ ਕਰ ਲਿਆ, ਤਾਂ ਕਿ ਸੇਵੀਆਂ ਜਿਹੜੀਆਂ ਵਧੀਆ ਤਰੀਕੇ ਦੇ ਨਾਲ ਆਸਾਨੀ ਦੇ ਨਾਲ ਮਸ਼ੀਨ ਦੇ ਵਿੱਚੋਂ ਨਿਕਲ ਆਉਣ। ਤੇ ਮਸ਼ੀਨ ਨੂੰ ਬੰਦ ਕਰਕੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਬੇਸਣ ਵਾਲਾ ਮਿਕਸਚਰ ਹੈ, ਇਹ ਆਪਾਂ ਪਾਉਣਾ ਤੇ ਮਸ਼ੀਨ ਨੂੰ ਭਰ ਲੈਣਾ ਚੰਗੀ ਤਰ੍ਹਾਂ ਦੇ ਨਾਲ। ਹੱਥਾਂ ਨੂੰ ਤੇਲ ਲਗਾ ਕੇ, ਤੇਲ ਜਾਂ ਪਾਣੀ ਲਗਾ ਕੇ ਇਹਦਾ ਰੋਲ ਬਣਾ ਕੇ ਆਪਾਂ ਮਸ਼ੀਨ ਦੇ ਵਿੱਚ ਫਿੱਟ ਕਰ ਦੇਣਾ। ਕੁਛ ਇਸ ਤਰ੍ਹਾਂ ਦੇ ਨਾਲ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਇਹ ਸੇਵੀਆਂ ਬਹੁਤ ਵਧੀਆ ਬਣਦੀਆਂ ਤੇ ਤੁਸੀਂ ਇੱਕ ਵਾਰ ਮੇਰੇ ਦੱਸੇ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ ਘਰ ਦੇ ਵਿੱਚ। ਬਹੁਤ ਸੌਖੇ ਤਰੀਕੇ ਦੇ ਨਾਲ ਇਹ ਬਣ ਜਾਂਦੀਆਂ, ਕੋਈ ਜ਼ਿਆਦਾ ਇਹਦੇ ਵਿੱਚ ਜ਼ਿਆਦਾ ਝੰਜਟ ਨਹੀਂ ਹੁੰਦਾ ਬਣਾਉਣ ਦੇ ਵਿੱਚ। ਮਸ਼ੀਨ ਨੂੰ ਚੰਗੀ ਤਰ੍ਹਾਂ ਦੇ ਨਾਲ ਬੰਦ ਕਰ ਦਿੰਦੇ ਹਾਂ ਤਾਂ ਕਿ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰੀਏ ਤੇ ਖੁੱਲੇ ਨਾ। ਮਸ਼ੀਨ ਜਿਹੜੀ ਇਹਨੂੰ ਮੈਂ ਘੁੱਟ ਕੇ ਬੰਦ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ ਇਹਨਾਂ ਨੂੰ ਫਰਾਈ ਕਰਨ। ਤੇਲ ਮੈਂ ਗਰਮ ਕਰਨ ਲਈ ਪਹਿਲੇ ਰੱਖ ਦਿੱਤਾ ਸੀ ਤੇ ਗੈਸ ਜਿਹੜੀ ਹੈ ਮੈਂ ਹਾਈ ਫਲੇਮ ਤੇ ਔਨ ਕੀਤੀ ਹੋਈ ਹੈ। ਇਹ ਸੇਵੀਆਂ ਬਣਾਉਣ ਦੇ ਲਈ ਤੇਲ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣਾ ਚਾਹੀਦਾ। ਤਾਂ ਹੁਣ ਆਪਾਂ ਇਹਨਾਂ ਨੂੰ ਗੋਲ ਗੋਲ ਘੁਮਾਉਂਦੇ ਹੋਏ ਸੇਵੀਆਂ ਜਿਹੜੀਆਂ ਕੜਾਹੀ ਦੇ ਵਿੱਚ ਪਾ ਦੇਣੀਆਂ ਤੇ ਜਦੋਂ ਤੱਕ ਇਹਦੇ ਉੱਤੋਂ ਝੱਗ ਖਤਮ ਨਹੀਂ ਹੋ ਜਾਂਦੀ, ਉਦੋਂ ਤੱਕ ਇਹਨੂੰ ਆਪਾਂ ਉਲਟਾਉਣਾ ਨਹੀਂ ਹੈ। ਜਦੋਂ ਹਲਕੀ ਜਿਹੀ ਝੱਗ ਰਹਿ ਜਾਏਗੀ, ਫਿਰ ਆਪਾਂ ਇਹਨਾਂ ਨੂੰ ਉਲਟਾਉਣਾ। ਤੁਸੀਂ ਦੇਖ ਸਕਦੇ ਹੋ, ਝੱਗ ਜਿਹੜੀ ਹੈ ਘਟਣਾ ਸ਼ੁਰੂ ਹੋ ਗਈ ਹੈ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਡੁਲਾ ਕੇ ਤੇ ਪਲਟਾ ਦੇਣਾ ਤੇ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲੈਣਾ। ਜ਼ਿਆਦਾ ਡਾਰਕ ਕਲਰ ਇਹਨਾਂ ਦਾ ਨਹੀਂ ਕਰਨਾ ਆਪਾਂ। ਹੋਲੀਆਂ ਦੇ ਵਿੱਚ ਤੁਸੀਂ ਇਹ ਸੇਵੀਆਂ ਪਹਿਲੇ ਬਣਾ ਕੇ ਰੱਖ ਲਓ, ਹੋਲੀਆਂ ਦੇ ਵਿੱਚ ਇੰਜੋਏ ਕਰ ਸਕਦੇ ਹੋ। ਬਹੁਤ ਵਧੀਆ ਬਣਦੀਆਂ ਔਰ ਝਟਪਟ ਬਣ ਕੇ ਤਿਆਰ ਹੋ ਜਾਂਦੀਆਂ। ਥੋੜ੍ਹੇ ਜਿਹੇ ਬੇਸਣ ਦੇ ਨਾਲ ਬਹੁਤ ਜ਼ਿਆਦਾ ਕੁਆਂਟਿਟੀ ਦੇ ਵਿੱਚ ਇਹ ਸੇਵੀਆਂ ਜਿਹੜੀਆਂ ਬਣ ਜਾਂਦੀਆਂ। ਮਾਰਕੀਟ ਤੋਂ ਲਿਆ ਕੇ ਖਾਣ ਦੇ ਨਾਲੋਂ ਚੰਗਾ ਕਿ ਤੁਸੀਂ ਘਰ ਦੇ ਵਿੱਚ ਸੌਖੇ ਤਰੀਕੇ ਦੇ ਨਾਲ ਔਰ ਸਾਫ਼ ਸੁਥਰੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਲਵੋ। ਇਹ ਮਸ਼ੀਨ ਹਰ ਬਰਤਨ ਦੀ ਦੁਕਾਨ ਦੇ ਉੱਤੇ ਤੁਹਾਨੂੰ ਆਰਾਮ ਨਾਲ ਮਿਲ ਜੇਗੀ। ਤੁਸੀਂ ਕਿਸੇ ਵੀ ਬਰਤਨ ਦੀ ਦੁਕਾਨ ਦੇ ਉੱਤੋਂ ਮਸ਼ੀਨ ਇਹ ਲੈ ਸਕਦੇ ਹੋ। ਮੈਂ ਇਹ ਮਸ਼ੀਨ ਔਨਲਾਈਨ ਮੰਗਾਈ ਹੋਈ ਹੈ। ਦੂਜਾ ਪੁਰ ਵੀ ਮੈਂ ਤੁਹਾਨੂੰ ਇਸੇ ਤਰੀਕੇ ਦੇ ਨਾਲ ਬਣਾ ਕੇ ਦੱਸ ਰਹੀ ਹਾਂ। ਪਹਿਲੇ ਵਾਲੀਆਂ ਬਣ ਗਈਆਂ ਸੀ, ਉਹ ਮੈਂ ਕੱਢ ਲਈਆਂ ਤੇ ਦੂਜੀਆਂ ਵੀ ਆਪਾਂ ਇਸੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਨੀਆਂ ਤੇ ਸਾਰੀਆਂ ਸੇਵੀਆਂ ਇਸੇ ਤਰੀਕੇ ਦੇ ਨਾਲ ਫਰਾਈ ਕਰਕੇ ਕੱਢ ਲੈਣੀਆਂ।
ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਸੇਵੀਆਂ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀਆਂ ਸੇਵੀਆਂ ਕਿੱਦਾਂ ਦੀਆਂ ਬਣੀਆਂ ਸੀ। ਸਾਰੀਆਂ ਸੇਵੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਦੇਖਣ ਦੇ ਵਿੱਚ ਕਿੰਨੀ ਜ਼ਿਆਦਾ ਕੁਆਂਟਿਟੀ ਵਿੱਚ ਲੱਗ ਰਹੀਆਂ ਔਰ ਬਹੁਤ ਵਧੀਆ ਲੱਗ ਰਹੀਆਂ ਦੇਖਣ ਦੇ ਵਿੱਚ। ਔਰ ਜਿੰਨੀਆਂ ਵਧੀਆ ਦੇਖਣ 'ਚ ਲੱਗ ਰਹੀਆਂ ਨਾ, ਉਸ ਤੋਂ ਵੀ ਵਧੀਆ ਇਹ ਕੁਰਕਰੀਆਂ ਕਰਾਰੀਆਂ ਬਣ ਕੇ ਤਿਆਰ ਹੋਈਆਂ। ਤੁਹਾਨੂੰ ਤੋੜ ਕੇ ਵੀ ਮੈਂ ਸਾਹਮਣੇ ਦਿਖਾ ਰਹੀ ਹਾਂ। ਤੇ ਤੁਹਾਨੂੰ ਇਹ ਸੇਵੀਆਂ ਦੀ ਰੈਸਪੀ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।